ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਤੇ ਅੱਜ ਸਬੱਬ ਬਣਿਆ ਏ, ਅੱਜ ਆਪਾਂ ਤੁਹਾਨੂੰ ਪੰਜਾਬ ਦੀ ਉਹ ਮਸ਼ਹੂਰ ਕਲਾਕਾਰ ਦਿਖਾਵਾਂਗੇ, ਨੂਰ ਜੋਰਾ ਜੀ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਬਟਾਲਾ ਦੀ ਧਰਤੀ ਤੇ ਪਹੁੰਚੇ ਨੇ ਤੇ ਬਹੁਤ ਬਹੁਤ ਉਹਨਾਂ ਦਾ welcome ਹੈ ਬਟਾਲਾ ਦੀ ਧਰਤੀ ਤੇ ਪਹੁੰਚਣ ਤੇ। ਤੁਸੀਂ ਬੜਾ ਪਿਆਰ ਦਿੰਦੇ ਹੋ ਉਹਨਾਂ ਨੂੰ, ਬੜੇ ਕਮੈਂਟ ਦਿੰਦੇ ਹੋ। ਪਰਮਾਤਮਾ ਦੀ ਕਿਰਪਾ ਏ, ਤੁਹਾਡੀਆਂ ਦੁਆਵਾਂ ਸਦਕਾ, ਤੁਹਾਡੇ ਕਮੈਂਟ ਸਦਕਾ ਹੀ ਜਿਹੜੇ ਉਹਨਾਂ ਦਾ ਨਾਮ ਕਿਤੇ ਨਾ ਕਿਤੇ ਇੱਥੋਂ ਤੱਕ ਪਹੁੰਚਿਆ। ਆਪਾਂ ਗੱਲਬਾਤ ਕਰਾਂਗੇ, ਕੀ ਨਾਮ ਹੈ ਤੇ ਕਦੋਂ ਸ਼ੌਂਕ ਪੈ ਗਿਆ ਇਸ ਲਾਈਨ ਦੇ ਵਿੱਚ ਆਉਣ ਦਾ, ਤੇ ਅੱਜ ਕਿਤੇ ਨਾ ਕਿਤੇ ਬੱਲੇ ਬੱਲੇ ਕਰਾਤੀ ਏ, ਪੰਜਾਬ ਤੋਂ ਲੈ ਕੇ ਫੋਰਨ ਤੱਕ ਲੋਕ ਜਿਹੜੇ ਨੇ ਪਿਆਰ ਦਿੰਦੇ ਨੇ। ਗੱਲਬਾਤ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਜੇ ਪਹਿਲਾਂ ਦੱਸੋ ਜੀ।
ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ, ਤੁਹਾਡਿਆਂ ਨੂੰ, ਜਿਹੜਾ ਤੁਹਾਡਾ ਟੀਵੀ ਚੈਨਲ ਦੇਖਦੇ ਨੇ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਪਿਆਰ, ਸਤਿਕਾਰ, ਨਮਸਕਾਰ, ਆਦਾਬ ਤੇ ਸਤਿ ਸ਼੍ਰੀ ਅਕਾਲ। ਮੈਂ ਨੂਰ ਜ਼ੋਰਾ, ਤੁਹਾਡਾ ਆਪਣਾ ਗਿੱਧੇ ਦਾ ਆਸ਼ਿਕ, ਗਿੱਧੇ ਦਾ ਆਰਟਿਸਟ। ਅੱਜ ਅਸੀਂ ਬਟਾਲਾ ਇੱਕ ਵਿਆਹ ਦੀ ਪਰਫਾਰਮੈਂਸ ਵਾਸਤੇ ਆਏ ਹਾਂ ਤੇ ਬਾਈ ਜੀ ਹੋਣੀ ਮਿਲ ਗਏ। ਇਹ ਕਹਿੰਦੇ ਗੱਲਾਂ ਬਾਤਾਂ ਕਰਨੀਆਂ ਨੇ, ਹੁਣ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਬਾਤਾਂ ਕਰਨਗੇ, ਤੁਹਾਡੇ ਸਾਹਮਣੇ।
ਜੀ, ਸੋ ਕਦੋਂ ਇਸ ਲਾਈਨ 'ਚ ਪਏ, ਕਿੰਨੀ ਉਮਰ ਸੀਗੀ ਤੇ ਕਿੰਨਾ ਕੁ ਪਿਆਰ ਮਿਲਿਆ? ਪਿਆਰ ਤਾਂ ਬਹੁਤ ਮਿਲਦਾ ਪਿਆ ਪੰਜਾਬ ਤੋਂ ਲੈ ਕੇ ਅੱਜ ਮਾਝੇ ਦੀ ਧਰਤੀ ਤੇ ਪਹੁੰਚੇ ਹੋ ਤੁਸੀਂ, ਤੇ ਕਿਹੜਾ ਪਿੰਡ ਹੈ ਤੁਹਾਡਾ ਤੇ ਅੱਜ ਬਟਾਲੇ ਪਹੁੰਚੇ ਹੋ, ਕਿੱਦਾਂ ਦਾ ਲੱਗਿਆ ਤੁਹਾਨੂੰ ਤੇ ਕਦੋਂ ਸ਼ੌਂਕ ਪਿਆ ਤੁਹਾਨੂੰ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ। ਜੀ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਤਹਿਸੀਲ ਖਮਾਣੋ। ਤੇ ਸ਼ੌਕ ਤਾਂ ਦੇਖੋ ਬਚਪਨ ਤੋਂ ਹੀ ਹੁੰਦੇ ਨੇ ਤੇ ਮੈਨੂੰ ਨੀਅਰ ਅਬਾਊਟ 26-27 ਸਾਲ ਹੋ ਗਏ ਇਸ ਫੀਲਡ ਦੇ ਵਿੱਚ। ਜੀ। ਤੇ ਸਟਰਗਲਿੰਗ ਟਾਈਮ ਵੀ ਸੀਗਾ ਤੇ ਅੱਜ ਉਹ ਟਾਈਮ ਹੈ ਵਾਹਿਗੁਰੂ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ ਕਿ ਦੂਰ ਦੂਰ ਤੱਕ ਲੋਕ ਜਾਣਦੇ ਨੇ, ਸਿਆਣਦੇ ਨੇ, ਪਛਾਣਦੇ ਨੇ ਤੇ ਸਾਡੀ ਕਲਾਕਾਰੀ ਨੂੰ ਜ਼ੁਬਾਨ ਮਿਲੀ ਹੈ, ਸਾਡੀ ਕਲਾਕਾਰੀ ਨੂੰ ਅਸੈਪਟੈਂਸ ਮਿਲੀ ਹੈ। ਤੇ ਅੱਜ ਬਟਾਲੇ ਆਏ ਹਾਂ ਅਸੀਂ, ਅੱਗੇ ਵੀ ਆਉਂਦੇ ਰਹਿੰਦੇ ਹਾਂ, ਹਰ ਸੀਜ਼ਨ ਦੇ ਵਿੱਚ ਬਟਾਲੇ ਕਾਫੀ ਫੰਕਸ਼ਨ ਹੁੰਦੇ ਨੇ ਤੇ ਅੱਜ ਵਿਆਹ ਦਾ ਫੰਕਸ਼ਨ ਹੈ। ਦਿਨ ਦਾ ਫੰਕਸ਼ਨ ਵੈਸੇ ਅਸੀਂ ਫੜਦੇ ਨਹੀਂ ਹੁੰਦੇ, ਪਰ ਬਾਈ ਜੀ ਹੋਣੀ ਜਿਨ੍ਹਾਂ ਦੇ ਅਸੀਂ ਫੰਕਸ਼ਨ ਤੇ ਆਏ ਹਾਂ, ਇਹ ਕਾਫੀ ਦੇਰ ਤੋਂ ਜਾਣ ਪਛਾਣ ਸੀ ਤੇ ਇਹ ਕਹਿੰਦੇ ਅਸੀਂ ਵਿਆਹ ਦੇ ਵਿੱਚ ਜ਼ਰੂਰ ਤੁਹਾਨੂੰ ਬੁਲਾਉਣਾ ਹੈ ਤੇ ਦੇਖਦੇ ਹਾਂ ਅੱਜ ਅਸੀਂ ਕੀ ਪਰਫਾਰਮ ਕਰਦੇ ਹਾਂ।
ਪੰਜਾਬ ਦੇ ਵਿੱਚੋਂ ਫੋਰਨ ਤੱਕ ਵੀ ਬੜੀਆਂ ਧੁੰਮਾਂ ਪਾ ਤੀਆਂ। ਕਹਿੰਦੇ ਨੇ ਕਿ ਪ੍ਰਮਾਤਮਾ ਦੀ ਕਿਰਪਾ ਹੁੰਦੀ ਏ, ਚਿਣੇ ਮਿਣੇ ਲੋਕ ਹੁੰਦੇ ਨੇ ਕਿ ਜਿੱਦਾਂ ਤੁਹਾਡੇ ਤੇ ਕਿਰਪਾ ਕੀਤੀ ਏ।
ਜੀ, ਬਿਲਕੁਲ, ਉਸੇ ਦੀ ਕਿਰਪਾ ਹੈ।
ਜੀ, ਕਿੰਨਾ ਕੁ ਪਿਆਰ ਮਿਲਦਾ ਫਿਰ, ਮਾਝੇ 'ਚ ਵੀ ਪਹੁੰਚੋ ਤੇ ਬਾਹਰ ਫੋਰਨ ਦੇ ਵਿੱਚ ਕਿੰਨਾ ਕੁ ਪਿਆਰ ਮਿਲਦਾ ਪਿਆ?
ਦੇਖੋ ਜੀ, ਪਿਆਰ ਕਰਕੇ ਹੀ ਤੁਹਾਡੇ 'ਚ ਖੜੇ ਹਾਂ, ਹਨਾ?
ਜੀ, ਜੀ।
ਪਿਆਰ ਨੂੰ ਮਿਣਿਆ ਨਹੀਂ ਜਾ ਸਕਦਾ। ਜਦੋਂ ਪਰਫਾਰਮੈਂਸ ਹੁੰਦੀ ਹੈ, ਜਦੋਂ ਪਰਫਾਰਮੈਂਸ ਤੋਂ ਬਾਅਦ ਲੋਕ ਝੁਰਮਟ ਪਾ ਲੈਂਦੇ ਨੇ, ਦੇਖਣ ਵਾਲੇ, ਚਾਹੁਣ ਵਾਲੇ ਝੁਰਮਟ ਪਾ ਲੈਂਦੇ ਨੇ, ਪਿਆਰ ਮੁਹੱਬਤ ਉੱਥੋਂ ਪਤਾ ਲੱਗਦਾ, ਇਹਨੂੰ ਮਿਣਿਆ ਨਹੀਂ ਜਾ ਸਕਦਾ। ਸਾਡੇ ਵੱਲੋਂ ਉਹਨਾਂ ਮੁਹੱਬਤ ਕਰਨ ਵਾਲਿਆਂ ਨੂੰ ਬਹੁਤ ਮੁਹੱਬਤ ਤੇ ਸਤਿਕਾਰ ਹੈ।
ਸੋ ਕੀ ਕਹਿਣਾ ਚਾਹੁੰਦੇ ਹੋ, ਬਟਾਲਾ ਦੇ ਵਿੱਚ ਪਹੁੰਚੇ ਹੋ, ਪਹਿਲਾਂ ਵੀ ਤੁਸੀਂ ਪਹੁੰਚੇ ਹੋ ਤੇ ਅੱਜ ਵੀ ਤੁਸੀਂ ਪਹੁੰਚੇ ਹੋ, ਕੀ ਬਟਾਲਾ ਵਾਸੀਆਂ ਨੂੰ, ਕਿਉਂਕਿ ਬਟਾਲਾ ਦੀ ਧਰਤੀ ਵੀ ਜਿਹੜੀ ਪਵਿੱਤਰ ਧਰਤੀ ਹੈ।
ਬਿਲਕੁਲ।
ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਪਹੁੰਚੇ ਨੇ, 33 ਕੋਟੀ ਦੇਵੀ ਦੇਵਤੇ ਵੀ ਇੱਥੇ ਸਥਾਨ ਦੇ ਉੱਤੇ ਪਹੁੰਚੇ ਬਟਾਲਾ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਕੀ ਕਹਿਣਾ ਜੀ?
ਬਟਾਲਾ ਵਾਸੀਆਂ ਨੂੰ।
ਬਟਾਲੇ ਵਾਲੇ ਸਾਰੇ ਸੋਹਣੇ ਨੇ, ਸੱਜਣ ਨੇ, ਸਾਊ ਨੇ ਤੇ ਹਮੇਸ਼ਾ ਖੁਸ਼ ਓ ਖੈਰੀਅਤ ਨਾਲ ਰਹਿਣ ਤੇ ਮੇਰੀਆਂ ਤਾਂ ਇਹੀ ਦੁਆਵਾਂ ਨੇ। ਮਿਲਦੇ ਰਵਾਂਗੇ। ਬਟਾਲੇ ਵਾਲੇ ਸਾਨੂੰ ਬਹੁਤ ਬੁਲਾਉਂਦੇ ਨੇ, ਹਰ ਸਾਲ ਹੀ ਸਾਡੇ ਚਾਰ, ਪੰਜ, ਛੇ ਪ੍ਰੋਗਰਾਮ ਬਟਾਲੇ ਦੇ ਵਿੱਚ ਹੁੰਦੇ ਨੇ, ਇਸ ਲਈ ਸਾਰਿਆਂ ਨੂੰ ਦੁਆਵਾਂ ਨੇ ਮੇਰੇ ਵੱਲੋਂ।
ਸੋ ਪਹਿਲੀ ਪਰਫਾਰਮੈਂਸ ਜਿਹੜੀ ਕੀਤੀ ਸੀਗੀ ਤੁਸੀਂ, ਉੱਥੇ ਬੜਾ ਪਿਆਰ ਮਿਲਿਆ, ਉਹ ਕਦੋਂ ਕੀਤੀ ਸੀਗੀ, ਕਿੰਨੀ ਵਧੀਆ ਲੱਗੀ ਤੇ ਕਿੰਨਾ ਕੁ ਪਿਆਰ ਲੋਕਾਂ ਨੇ ਦਿੱਤਾ ਪਹਿਲੀ ਪਰਫਾਰਮੈਂਸ?
ਦੇਖੋ ਜੀ, ਪਹਿਲੀ ਪਰਫਾਰਮੈਂਸ ਕੀਤੀ ਸੀ, ਜੇ ਪਿਆਰ ਮਿਲਿਆ ਤਾਂ ਅੱਜ ਤੱਕ ਚਲੇ ਆਉਂਦੇ ਆ।
ਕਦੋਂ ਸੀਗਾ ਉਹ?
ਤੁਸੀਂ ਇਹ ਸਮਝ ਲਓ ਵੀ 27 ਸਾਲ ਪਹਿਲਾਂ ਦੀ ਗੱਲ ਹੈ, 26-27 ਸਾਲ ਪਹਿਲਾਂ ਦੀ।
ਜੀ, ਜੀ।
ਐਵੇਂ ਹਾਸਾ ਤਮਾਸ਼ਾ ਕੀਤਾ ਸੀ, ਸ਼ੁਗਲ ਮੇਲਾ। ਜੀ। ਜਿਵੇਂ ਆਪਾਂ ਵਿਆਹਾਂ ਸ਼ਾਦੀਆਂ 'ਚ ਰਲ ਕੇ ਸ਼ੁਗਲ ਮੇਲਾ ਕਰ ਲੈਂਦੇ ਆ, ਸ਼ੁਗਲ ਮੇਲਾ ਕੀਤਾ ਸੀਗਾ ਤੇ ਉਹ ਸ਼ੁਗਲ ਮੇਲਾ ਇੰਨਾ ਕੁ ਹਿੱਟ ਹੋਇਆ ਤੇ ਅੱਜ ਤੱਕ ਉਹ ਦੁਆਵਾਂ, ਉਹ ਮੁਹੱਬਤ ਤੇ ਉਹ ਸ਼ੁਗਲ ਮੇਲੇ ਦਾ ਜਿਹੜਾ ਰਿਫਲੈਕਸ਼ਨ ਸੀ, ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਕਿਸੇ ਫੀਲਡ 'ਚ ਆ ਜਾਂਦੇ, ਫਿਰ ਜ਼ਿੰਮੇਵਾਰੀ ਬਣ ਜਾਂਦੀ ਹੈ, ਹਨਾ?
ਜੀ, ਜੀ।
ਕਿਉਂਕਿ ਗਿੱਧਾ ਸਾਡੀਆਂ ਪੰਜਾਬ ਦੀਆਂ ਭੈਣਾਂ ਦਾ, ਔਰਤਾਂ ਦਾ ਲੋਕ ਨਾਚ ਹੈ। ਇਸ ਨੂੰ ਸਾਂਭਣਾ, ਇਸ ਨੂੰ ਪਰਫਾਰਮ ਕਰਨਾ ਬੜੀ ਐਡੀ ਸੌਖੀ ਗੱਲ ਨਹੀਂ ਹੈਗੀ। ਇੱਕ ਇੱਜ਼ਤ, ਇੱਕ ਆਬਰੂ, ਇੱਕ ਸਤਿਕਾਰ ਜ਼ਰੂਰੀ ਹੈ, ਕਿਉਂਕਿ ਸਾਡੀਆਂ ਬੀਬੀਆਂ ਦਾ ਨਾਚ ਹੈ ਇਹ, ਜਿਹਨੂੰ ਅਸੀਂ ਮੁੰਡੇ ਕੁੜੀਆਂ ਬਣ ਕੇ ਪਰਫਾਰਮ ਕਰਦੇ ਹਾਂ। ਪਰ ਮੇਰੇ ਮਨ 'ਚ ਮੇਰੀ ਆਡੀਅੰਸ ਦਾ ਬਹੁਤ ਸਤਿਕਾਰ ਹੈ, ਮੇਰੀ ਪਰਫਾਰਮੈਂਸ ਦਾ ਬਹੁਤ ਸਤਿਕਾਰ ਹੈ ਤੇ ਸਭ ਤੋਂ ਵੱਡਾ ਸਤਿਕਾਰ ਹੈ ਗਿੱਧੇ ਦਾ, ਜਿਹਨੇ ਮੈਨੂੰ ਅਪਣਾਇਆ ਤੇ ਅੱਜ ਮੈਂ ਥਰੂ ਆਊਟ ਵਰਲਡ ਨੂਰ ਜ਼ੋਰਾ ਦੇ ਤੌਰ ਤੇ ਜਾਣਿਆ ਜਾਂਦਾ ਹੈ। ਤੇ
ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਤੁਸੀਂ ਅੱਜ ਵੀ ਕਿਤੇ ਨਾ ਕਿਤੇ ਪੰਜਾਬ ਦਾ ਸੱਭਿਆਚਾਰਕ ਜਿਹੜਾ ਹੈ ਕਾਇਮ ਰੱਖਿਆ, ਪੰਜਾਬ ਤੋਂ ਲੈ ਕੇ ਫੋਰਨ ਤੱਕ, ਅੱਜ ਵੀ ਕਿਤੇ ਨਾ ਕਿਤੇ ਤੁਸੀਂ ਉਹਨਾਂ ਨੂੰ ਬਰਕਰਾਰ ਰੱਖਿਆ ਜੀ।
ਜੀ, ਬਿਲਕੁਲ। ਮੈਨੂੰ ਤਾਂ ਇਹ ਹੈ ਕਿ ਮੈਨੂੰ ਸੱਭਿਆਚਾਰ ਨੇ ਬਰਕਰਾਰ ਰੱਖਿਆ ਹੈ ਨਾ।
ਜੀ, ਜੀ, ਜੀ।
ਕਿਉਂਕਿ ਜੇ ਮੈਨੂੰ ਇਹ ਗਿੱਧਾ ਨਾ ਚੁਣਦਾ ਤਾਂ ਮੈਂ ਇੱਕ ਆਮ, ਹੁਣ ਵੀ ਆਮ ਇਨਸਾਨ ਆ, ਪਰ ਲੋਕ ਜਿਹਨੂੰ ਮੁਹੱਬਤ ਕਰਦੇ ਨੇ, ਜਿਹਨੂੰ ਲੋਕ ਜਾਣਦੇ ਨੇ, ਜਿਹਨੂੰ ਆਪਾਂ ਸ਼ਬਦ ਕਹਿ ਦਿੰਦੇ ਆ ਮਸ਼ਹੂਰ ਹੋਣਾ, ਮਕਬੂਲ ਹੋਣਾ ਜਾਂ ਫੇਮਸ ਹੋ ਜਾਣਾ, ਹੈ ਨਾ? ਤੇ ਉਹ ਗਿੱਧੇ ਨੇ, ਉਸ ਕਲਚਰ ਨੇ ਮੈਨੂੰ ਸਾਂਭਿਆ ਤੇ ਉਹਨੇ ਮੈਨੂੰ ਤੁਹਾਡੇ ਤੱਕ ਪਹੁੰਚਾਤਾ। ਆਊਟ ਆਫ, ਮਤਲਬ ਕਿ ਇੰਡੀਆ ਵੀ ਜਾ ਆਏ, ਥਰੂ ਆਊਟ ਵਰਲਡ ਅਸੀਂ ਟੂਰ ਕਰ ਰਹੇ ਹਾਂ, ਕੀਤੇ ਵੀ ਨੇ। ਇਹ ਮੁਹੱਬਤ ਹੈ ਜੀ।
ਕਿੰਨੇ ਲੋਕਾਂ ਦੀ ਟੀਮ ਹੈ ਜੀ ਤੁਹਾਡੀ?
ਉਹ ਕਦੇ ਗਿਣਤੀ ਨਹੀਂ ਜੀ ਕੀਤੀ। ਅੱਜ ਤੋਂ 26-27 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ ਤੇ 26-27 ਸਾਲਾਂ ਦੇ ਵਿੱਚ ਕੋਈ 3-4 ਹਜ਼ਾਰ ਆਰਟਿਸਟ ਮੇਰੇ ਕੋਲੋਂ ਸਿੱਖ ਕੇ ਆਪਣੇ ਆਪਣੇ ਗਰੁੱਪ ਵੀ ਪੰਜਾਬ ਦੇ ਵਿੱਚ ਬਣਾ ਚੁੱਕੇ ਆ। ਉਹ ਵੀ ਪਰਫਾਰਮੈਂਸਸ ਕਰਦੇ ਨੇ, ਆਪੋ ਆਪਣੇ ਹਿਸਾਬ ਨਾਲ ਜਾਂਦੇ ਨੇ, ਹਨਾ। ਹਰੇਕ ਨੂੰ ਜਿਹੜਾ ਕਿਸੇ ਦੀ ਅਪਰੋਚ ਦੇ ਵਿੱਚ ਆਉਂਦਾ, ਉਸ ਹਿਸਾਬ ਨਾਲ ਜਾਂਦੇ ਨੇ। ਤੇ ਇੱਕ ਟਾਈਮ ਅਸੀਂ ਟੀਮ 'ਚ 12 ਤੋਂ 15 ਵੀ ਹੋਈਦਾ, 15 ਪਲੱਸ ਵੀ ਹੋਈਦਾ।
20-25 ਦੇ ਵਿੱਚ ਵਿੱਚ, 20, 15, 20।
ਕਈ ਵਾਰੀ ਅਸੀਂ ਇੰਨੇ ਵੀ ਹੋਈਦਾ, ਜਦੋਂ ਡਬਲ ਪ੍ਰੋਗਰਾਮ ਹੋ ਜਾਂਦਾ, ਫਿਰ ਅਸੀਂ ਸਪਲਿਟ ਕਰ ਲੈਂਦੇ ਹਾਂ ਆਰਟਿਸਟਾਂ ਨੂੰ, ਏਦਾਂ।
ਸੋ ਸਾਡੇ ਜਿਹੜੇ ਦਰਸ਼ਕ ਤੁਹਾਡੇ ਚਾਹਣ ਵਾਲੇ ਤੁਹਾਨੂੰ ਦੇਖਦੇ ਪਏ ਨੇ, ਉਹਨਾਂ ਵਾਸਤੇ ਚੰਦ ਬੋਲ ਜੋ ਸੁਣਾ ਦਿਓ ਜਿਹੜੇ ਤੁਹਾਡੇ ਬੜੇ ਫੇਮਸ ਹੋਏ ਨੇ।
ਮੇਰੇ ਵੱਲੋਂ ਦੇਖੋ ਜੀ, ਮੈਂ ਜਿਹੜੇ ਮੇਰੇ ਚਾਹਣ ਵਾਲੇ ਨੇ ਉਹ ਵੱਡੇ ਨੇ। ਜੀ। ਵੱਡਿਆਂ ਨੂੰ ਕਦੇ ਕੋਈ ਨਸੀਹਤ ਨਹੀਂ ਦਿੱਤੀ ਜਾਂਦੀ। ਬਸ ਮੇਰੇ ਵੱਲੋਂ ਤਾਂ ਵੱਡਿਆਂ ਦਾ ਸਤਿਕਾਰ ਹੈ। ਤੁਸੀਂ ਹਮੇਸ਼ਾ ਖੁਸ਼ ਰਹੋ, ਮੇਰੇ ਵੱਲੋਂ ਦੁਆਵਾਂ ਤੇ ਸਾਨੂੰ ਦੁਆਵਾਂ 'ਚ ਯਾਦ ਰੱਖਿਓ।
ਦੋ ਬੋਲ ਸੁਣਾ ਦਿਓ ਜੀ, ਜੇ ਹੈਗੇ ਪਿਆਰ ਵਾਲੇ ਬਸ।
ਬਸ ਪਿਆਰ ਹੈ ਜੀ, ਮੁਹੱਬਤ ਹੈ, ਸਤਿਕਾਰ ਹੈ, ਇਹੀ ਬੋਲ ਨੇ ਮੇਰੇ ਤਾਂ, ਕਿਉਂਕਿ ਆਪਣੇ ਤੋਂ ਵੱਡਿਆਂ ਦੇ ਸਾਹਮਣੇ ਬੋਲਤੀ ਬੰਦ ਹੋ ਜਾਂਦੀ ਹੈ। ਜੀ, ਜੀ। ਇਸ ਕਰਕੇ ਦਰਸ਼ਕ ਵੱਡੇ ਨੇ, ਹੈ ਨਾ, ਦਰਸ਼ਕਾਂ ਲਈ ਸਤਿਕਾਰ ਦਿੱਤਾ ਜਾ ਸਕਦਾ, ਉਹਨਾਂ ਨੂੰ ਦੁਆਵਾਂ ਦਿੱਤੀਆਂ ਜਾ ਸਕਦੀਆਂ। ਤੁਸੀਂ ਹਮੇਸ਼ਾ ਜ਼ਿੰਦਾਬਾਦ, ਪਾਇੰਦਾਬਾਦ ਰਹੋ, ਖੁਸ਼ ਰਹੋ। ਧੰਨਵਾਦ ਜੀ।
ਸੋ ਨੂਰ ਜੋਰਾ ਜੀ ਪਹੁੰਚੇ ਨੇ ਬਟਾਲਾ। ਬਹੁਤ ਵਧੀਆ ਜੀ, ਸੱਭਿਆਚਾਰਕ ਨੂੰ ਅੱਜ ਵੀ ਕਿਤੇ ਨਾ ਕਿਤੇ ਕਾਇਮ ਰੱਖਿਆ ਤੇ ਗਿੱਧਾ ਦੀ ਪਰਫਾਰਮੈਂਸ ਕਰਦੇ ਨੇ ਤੇ ਬਟਾਲਾ ਕੀ, ਪੰਜਾਬ ਕੀ, ਫੋਰਨ ਤੱਕ ਜਿਹੜੀਆਂ ਧੁੰਮਾਂ ਪਾਈਆਂ ਹੋਈਆਂ ਨੇ। ਅੱਜ ਬਟਾਲਾ ਦੇ ਵਿੱਚ ਪਹੁੰਚੇ ਨੇ ਤੇ ਬੜਾ ਸਤਿਕਾਰ ਮਿਲਿਆ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।